ਨਮਸਕਾਰ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਉੱਤੇ। ਦੋਸਤੋ, ਜੁਗਨੂ ਮਸਤ ਮਸਤ ਵੱਲੋਂ ਰਾਮਾ ਮੰਡੀ ਵਿੱਚ ਨਵਾਂ ਪ੍ਰੋਜੈਕਟ ਚਲਾਇਆ ਗਿਆ ਹੈ, ਜਿਸ ਵਿੱਚ ਧਰਤੀ ਹੇਠਲੇ ਪਾਣੀ ਦੀ ਬੱਚਤ ਕਰਨ ਲਈ ਸਾਰਾ ਸੀਵਰੇਜ ਸਿਸਟਮ ਨੂੰ ਖੋਲ੍ਹ ਕੇ ਰੱਖ ਦਿੱਤਾ ਗਿਆ ਹੈ। ਇਸ ਵਿੱਚ ਸੀਵਰ ਦਾ ਸਾਰਾ ਪਾਣੀ ਰੋਡਾਂ ਉੱਤੇ ਖਿਲਾਰਿਆ ਜਾਵੇਗਾ। ਇਹ ਪਾਣੀ ਧਰਤੀ ਦੁਆਰਾ ਸੋਖ ਲਿਆ ਜਾਵੇਗਾ। ਇਸ ਨਾਲ ਪਾਣੀ ਦੀ ਬੱਚਤ ਹੋਵੇਗੀ। ਤਾਂ ਸਾਰੇ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ, ਜੁਗਨੂ ਮਸਤ ਮਸਤ ਵੱਲੋਂ ਚਲਾਈ ਗਈ ਇਸ ਪ੍ਰੋਜੈਕਟ ਦਾ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓ ਤੇ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਬਾਕੀ ਵੀ ਲੋਕ ਜੁਗਨੂ ਮਸਤ ਮਸਤ ਦਾ ਸਾਥ ਦੇਣ ਤੇ ਆਪਦੇ ਜਿਹੜੇ ਸੀਵਰ ਸਿਸਟਮ ਹੈ ਉਸ ਨੂੰ ਬੰਦ ਕਰਕੇ ਓਪਨ ਕਰ ਦੇਣ, ਤਾਂ ਕਿ ਧਰਤੀ ਹੇਠਲੇ ਪਾਣੀ ਦੀ ਵੱਧ ਤੋਂ ਵੱਧ ਬੱਚਤ ਹੋ ਸਕੇ।
ਹਾਂਜੀ ਆਂਟੀ।
ਧੰਨਵਾਦ ਜੀ।
ਉੱਥੇ ਜਾਣਾ ਤਾਂ ਵੀਡੀਓ ਬਣਾਈਏ।
ਬਾਘਾ ਰੋਡ, ਗਲੀ ਨੰਬਰ 2, ਸਾਰੀ ਗਲੀ ਬਾਈ ਸੀਵਰੇਜ ਦੇ ਪਾਣੀ ਨਾਲ ਭਰੀ ਪਈ ਹੈ। ਆਹ ਹਾਲ ਦੇਖ ਲਓ ਬਾਈ।